ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਮੈਂ ਵਾਰਡ ਨੰਬਰ 71 ਸ਼ਮਸ਼ੇਰ ਸੰਧੂ ਕੌਂਸਲਰ, ਮੇਰੀ ਵਾਰਡ ਮੇਰਾ ਪਰਿਵਾਰ। ਅੱਜ ਵੇਖੋ ਜੀ, ਬਹੁਤ ਵਧੀਆ ਜੀ, ਜਿਹੜਾ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਹੈਲਥ ਦਾ ਤੇ 10 ਲੱਖ ਵਾਲਾ ਜਿਹੜਾ ਕਾਰਡ ਅੱਜ ਤੋਂ ਬਣਨੇ ਸ਼ੁਰੂ ਹੋ ਗਏ ਆ। ਬੜੀ ਖੁਸ਼ੀ ਵਾਲੀ ਗੱਲ ਆ। ਇਹ ਪਹਿਲੀ ਮਾਨ ਸਰਕਾਰ ਆ ਜਿਨ੍ਹਾਂ ਨੇ ਇੱਕ ਉਪਰਾਲਾ, ਬਹੁਤ ਵਧੀਆ ਉਪਰਾਲਾ ਕੀਤਾ ਵਾ ਇਹ, ਕਿਉਂਕਿ ਇਹ ਬਹੁਤ ਜ਼ਰੂਰੀ ਸੀ ਹਰ ਪਰਿਵਾਰ ਦੇ ਵਿੱਚ, ਬਹੁਤ ਜ਼ਰੂਰੀ ਸੀ ਗਰੀਬ ਜਨਤਾ ਦੇ ਵਾਸਤੇ, ਜਿਹਦੀ ਕੋਈ ਸਾਰ ਨਹੀਂ ਲੈਂਦਾ, ਉਹਨਾਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ। ਮੈਂ ਧੰਨਵਾਦ ਕਰਦਾ ਭਗਵੰਤ ਮਾਨ ਸਾਹਿਬ ਜੀ ਦਾ, ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਦਾ, ਆਮ ਆਦਮੀ ਸਾਰੀ ਪੂਰੀ ਟੀਮ ਦਾ ਜੀ। ਬਹੁਤ ਖੁਸ਼ੀ ਦਾ ਗੱਲ ਹੈ ਜੀ। ਆ ਵੇਖੋ ਤੁਹਾਡੇ ਸਾਹਮਣੇ ਅੱਜ ਤੋਂ ਬਣਨੇ ਕਾਰਡ ਸ਼ੁਰੂ ਹੋ ਗਿਆ ਹੈ। ਘਰ ਘਰ ਜਾ ਕੇ ਸਾਰੀ ਵਾਰਡ ਦੇ ਵਿੱਚ ਇਕੱਲੇ ਇਕੱਲੇ ਜੀ ਦਾ ਜਿਹੜਾ ਕਾਰਡ ਇਹ ਬਣਾਇਆ ਜਾਏਗਾ ਤੇ ਬਹੁਤ ਵਧੀਆ ਲੱਗਦਾ।
ਇਹ ਸੰਭਵ ਹੈ 22 ਲੱਖ ਦਾ ਕਾਰਡ ਦਾ?
ਹਾਂਜੀ, ਵੇਖੋ ਜੀ, ਮੈਂ ਤਾਂ ਅੱਗੇ ਕਹਿੰਦੀ, ਇਹ ਪੰਜਾਬ ਸਰਕਾਰ ਨੇ ਜਿਹੜਾ ਬਹੁਤ ਵਧੀਆ ਉਪਰਾਲਾ ਕੀਤਾ, ਬਹੁਤ ਜ਼ਰੂਰੀ ਸੀ ਹਰ ਪਰਿਵਾਰ ਵਾਸਤੇ। ਬੜਾ ਵਧੀਆ ਉਪਰਾਲਾ ਕੀਤਾ ਜੀ, ਬੜੀ ਵਧੀਆ ਲੱਗਣ ਡਿਆ ਸਭ।
ਇਹ ਹੋਰ ਕਿੰਨੇ ਦਿਨ ਲੱਗੇ ਤੁਹਾਡੇ ਬਾਅਦ ਜਿਹੜਾ ਆਪਾਂ ਸ਼ੁਰੂ ਕੀਤਾ ਗਿਆ ਜਾਂ ਕਿੰਨੇ ਦਿਨ ਹੋਰ ਚੱਲੇਗਾ?
ਦੇਖੋ ਜੀ, ਇਹ 3 ਮਹੀਨੇ ਲਗਾਤਾਰ ਚੱਲੇਗਾ ਜੀ। ਇੱਕ ਅਪੀਲ ਕਰਦਾ ਵਾਰਡ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਇਹ ਮੇਰੇ ਵੀਰ ਜਿਹੜੇ ਕਾਰਡ ਬਣਨ ਲੱਗਾ, ਇਹ ਸਿਰਫ ਵੋਟਰ ਕਾਰਡ ਲਾਜ਼ਮੀ ਹੈ ਜੀ। ਇਹ ਵੋਟਰ ਕਾਰਡ ਤੇ ਬਣਨਾ ਜੇ। ਜਿਸ ਵੀਰ ਭੈਣ ਭਰਾ ਦਾ ਵੋਟਰ ਕਾਰਡ ਨਹੀਂ ਹੈਗਾ, ਉਹ ਜਲਦੀ ਤੋਂ ਜਲਦੀ ਅਪਲਾਈ ਕਰਨ ਤੇ ਵੋਟਾਂ ਆਪਣੇ ਬਣਾਉਣ ਤੇ ਵੋਟਰ ਕਾਰਡ ਤੇ ਕਾਰਡ ਬਣਨਾ।
ਇਹ ਕਿੰਨੇ ਕਿੰਨੇ ਲੱਗੇਗਾ ਜੀ?
ਦੇਖੋ ਜੀ, ਜਿੰਨਾ ਚਿਰ ਉਹ ਸਾਰਾ ਕੰਪਲੀਟ ਕਰਾਂਗੇ ਵਾਰਡ ਤੇ ਸਾਰੇ ਬਣਾਵਾਂਗੇ ਜੀ, ਸਾਰੇ ਘਰ ਤੇ। ਜਦੋਂ ਮਰਜ਼ੀ ਆ ਜਾਏ, ਕੋਈ ਉੱਥੇ ਨਾ ਨਹੀਂ, ਇੱਥੇ ਦਫ਼ਤਰ ਵੀ ਆ ਸਕਦਾ ਹੈ, ਘਰ ਘਰ ਜਾ ਕੇ ਬਣਾਵਾਂਗੇ। ਜਦੋਂ ਕੋਈ ਮਰਜ਼ੀ ਆਵੇ, ਕੋਈ ਕਿਸੇ ਨੂੰ ਨਾ ਨਹੀਂ, ਜਦੋਂ ਮਰਜ਼ੀ ਆ ਸਕਦਾ। ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਜਦੋਂ 10 ਹੀ ਵੱਜ ਸਕਦੇ, 11 ਵੱਜ ਸਕਦੇ, ਬਣਾ ਕੇ ਉੱਠਾਂਗੇ ਜੀ। ਜ਼ਰੂਰ ਮਿਹਨਤ ਕਰਾਂਗੇ ਜੀ, ਸਾਰੇ ਭੈਣ ਭਰਾ ਦਾ ਜ਼ਰੂਰ ਬਣਾ ਕੇ ਸਾਰਿਆਂ ਦਾ।
ਸਰਕਾਰ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ
ਬਹੁਤ ਵਧੀਆ ਜੀ। ਮੈਂ ਤਾਂ ਕਹਿੰਦਾ ਇਹ ਪਹਿਲੀ ਸਰਕਾਰ ਆਈ ਹੈ ਸੂਬੇ ਦੀ ਜਿਹਨੇ 10 ਲੱਖ ਵਾਲੇ ਹੈਲਥ ਵਾਲੇ ਕਾਰਡ ਜਿਹੜੇ ਬਣਨੇ ਸ਼ੁਰੂ ਕੀਤੇ। ਕਦੀ ਸਰਕਾਰਾਂ ਨੇ ਪਿਛਲੀਆਂ ਨੇ ਅਜੇ ਤੱਕ ਸੋਚਿਆ ਹੀ ਨਹੀਂ ਸੀ ਕਿ ਇਹ ਕੰਮ ਵੀ ਆਮ ਆਦਮੀ ਪਾਰਟੀ ਕਰੇਗੀ। ਬਹੁਤ ਵਧੀਆ, ਧੰਨਵਾਦ ਜੀ ਐਮਐਲਏ ਡਾਕਟਰ ਜਗਜੀਤ ਸਿੰਘ ਸੰਧੂ ਜੀ ਦਾ, ਭਗਵੰਤ ਮਾਨ ਜੀ ਦਾ, ਕੇਜਰੀਵਾਲ ਜੀ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਪੰਜਾਬ ਸਰਕਾਰ ਨੇ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੈ ਵੀ ਜਿਹੜੀ ਪੁਰਸ਼ ਦੀ ਜਿਹੜੀ ਪੈਨਸ਼ਨ ਸੀ, ਉਹ 10 ਸਾਲ ਘਟਾ ਕੇ ਪਹਿਲਾਂ 65 ਸਾਲ ਸੀ, ਹੁਣ 55 ਸਾਲ ਕਰਤੀ ਆ। ਤੇ ਬਹੁਤ ਵਧੀਆ ਜੀ ਪੰਜਾਬ ਸਰਕਾਰ ਜਿਹੜੇ ਉਪਰਾਲੇ ਕਰਨ ਡਈ ਆ, ਤੇ ਕਦੀ ਵੀ ਕਿਸੇ ਸਰਕਾਰਾਂ ਨੇ ਸੋਚਿਆ ਨਹੀਂ ਸੀ ਵੀ ਐਡੀਆਂ ਐਡੀਆਂ ਜਿਹੜੀਆਂ ਸਹੂਲਤਾਂ ਆਮ ਆਦਮੀ ਪਾਰਟੀ ਸਰਕਾਰ ਦੇਗੀ। ਬਹੁਤ ਵਧੀਆ ਲੱਗਣ ਡਿਆ ਜੀ, ਜਿਹੜੀ 55 ਸਾਲ ਤੱਕ ਉਮਰ ਦੀ ਹੁਣ ਪੁਰਸ਼ ਦੀ ਪੈਨਸ਼ਨ ਲੱਗ ਸਕਦੀ ਆ। ਤੇ ਜਿਹੜੇ ਵੀ ਭੈਣ ਭਰਾ ਨੂੰ ਜੇ ਜ਼ਰੂਰਤ ਆ, ਲੋੜਵੰਦ ਆ, ਜਿਹਦੀ ਕੋਈ ਉਮਰ ਹੀ ਨਹੀਂ ਹੈਗੀ, ਉਹ ਤਾਂ ਆਣ ਕੇ ਸਾਡੇ ਦਫ਼ਤਰ ਦੇ ਵਿੱਚ ਪੈਨਸ਼ਨ ਲਵਾ ਸਕਦਾ ਹੈ। ਕੋਈ ਪੈਸਾ ਨਹੀਂ ਲੱਗਣਾ, ਪੰਜਾਬ ਸਰਕਾਰ ਵੱਲੋਂ ਫ੍ਰੀ ਸਭ ਕੁਝ ਹੋ ਰਿਹਾ ਜੀ। ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ, ਸਭ ਬਿਲਕੁਲ ਤੁਹਾਡੀ ਸੇਵਾ ਵਿੱਚ ਹਾਜ਼ਰ ਆ। 24 ਘੰਟੇ ਜਦੋਂ ਮਰਜ਼ੀ ਆ ਸਕਦੇ ਜੀ, ਆਪਣੇ ਕੰਮ ਕਰਾਓ।
ਮੇਰਾ ਨਾਮ ਸਾਹਿਲ ਹੈ ਜੀ। ਮੈਂ ਇੱਥੇ ਰਹਿੰਦਾ ਜੀ ਗੁਰੂ ਨਾਨਕਪੁਰੇ ਦੇ ਵਿੱਚ।
ਕਿਸ ਤਰ੍ਹਾਂ ਦਾ ਲੱਗਾ ਕਾਰਡ ਅੱਜ ਬਣਾਇਆ ਗਿਆ ਸ਼ਮਸ਼ੇਰ ਭਾਈ?
ਬਹੁਤ ਵਧੀਆ ਲੱਗਾ ਜੀ, ਬਹੁਤ ਵਧੀਆ, ਬਹੁਤ ਵਧੀਆ ਕੰਮ ਕਰਦੇ ਪਏ।
ਤੇ ਇਹ ਅੱਗੇ ਇਲਾਜ 5 ਲੱਖ ਦਾ ਹੁੰਦਾ, ਠੀਕ ਹੈ, 10 ਲੱਖ ਦਾ ਸਰਕਾਰ ਵੱਲੋਂ ਕੀਤਾ ਗਿਆ ਤੁਹਾਡੇ ਲਈ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।